ਜਿੱਥੇ ਲਗਾਤਾਰ ਮਿਲਾਵਟਖੋਰਾਂ ਦੀ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਨਕਲੀ ਚੀਜ਼ ਪਰੋਸੀ ਜਾਂਦੀ ਹੈ, ਪਰ ਹੁਣ ਤਾਂ ਪੁਲਿਸ ਮੁਲਾਜ਼ਮ ਵੀ ਨਕਲੀ ਨਿਕਲਦੇ ਨਜ਼ਰ ਆ ਰਹੇ ਨੇ। ਜੀ ਹਾਂ, ਦੇਖਿਆ ਜਾ ਰਿਹਾ ਕਿ ਲੋਕਾਂ ਦੇ ਵੱਲੋਂ ਹਰ ਤਰੀਕੇ ਦੀਆਂ ਠੱਗੀਆਂ ਮਾਰਦੇ ਨਿਤ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਫਿਲਮਾਂ ਦਾ ਅਸਰ ਹੈ, ਸੋਸ਼ਲ ਮੀਡੀਆ ਦਾ ਅਸਰ ਹੈ, ਇਹ ਤਾਂ ਹੁਣ ਇਹ ਜਿਹੇ ਲੋਕ ਹੀ ਦੱਸ ਸਕਦੇ ਨੇ ਜਿਨ੍ਹਾਂ ਦੇ ਵੱਲੋਂ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ ਠੱਗੀਆਂ ਮਾਰਦੇ। ਇੱਕ ਤਾਜ਼ਾ ਮਾਮਲਾ ਸੰਗਰੂਰ ਤੋਂ ਉਸ ਵੇਲੇ ਸਾਹਮਣੇ ਆਉਂਦਾ ਜਦੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਜਾਂਦਾ, ਉਹ ਵੀ ਕਿਸੇ ਦੀ ਸ਼ਿਕਾਇਤ ਦੇ ਉੱਤੇ, ਕਿਉਂਕਿ ਪਤਾ ਲੱਗਿਆ ਕਿ ਇਹ ਨੌਜਵਾਨ ਆਪਣੇ ਆਪ ਨੂੰ ਪੁਲਿਸ ਦਾ ਮੁਲਾਜ਼ਮ ਦੱਸ ਕੇ ਲੋਕਾਂ ਦੇ ਪਰਚੇ ਰੱਦ ਕਰਵਾਉਣ ਅਤੇ ਹੋਰ ਗੱਲਾਂ ਨੂੰ ਲੈ ਕੇ ਉਹਨਾਂ ਨੂੰ ਜਿਹੜਾ ਕਿ ਉਹਨਾਂ ਤੋਂ ਪੈਸੇ ਮੰਗਦਾ ਸੀ, ਪੈਸੇ ਲੈ ਕੇ ਉਹਨਾਂ ਦੇ ਪਰਚੇ ਰੱਦ ਕਰਵਾਉਣ ਦਾ ਝਾਂਸਾ ਦਿੰਦਾ ਸੀ। ਜਿਹਦੇ ਚੱਲਦੇ ਜਦੋਂ ਇੱਕ ਨੌਜਵਾਨ ਨੇ ਇਸ ਦੀ ਸ਼ਿਕਾਇਤ ਦਿੱਤੀ, ਉਸ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਤਾਂ ਜਿਹੜਾ ਇਹ ਵੱਡਾ ਖੁਲਾਸਾ ਹੋਇਆ। ਹੁਣ ਤੱਕ ਅਨੇਕਾਂ ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਉਹਨਾਂ ਨਾਲ ਲੱਖਾਂ ਰੁਪਏ ਦੀਆਂ ਠੱਗੀਆਂ ਮਾਰ ਚੁੱਕਿਆ। ਇਸ ਮੁੰਡੇ ਨੇ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਨਾਲ ਫੋਟੋਆਂ ਖਿਚਾਈਆਂ, ਪੁਲਿਸ ਮੁਲਾਜ਼ਮਾਂ ਦੇ ਨਾਲ ਫੋਟੋਆਂ ਖਿਚਾਈਆਂ, ਜੋ ਕਿ ਸੋਸ਼ਲ ਮੀਡੀਆ ਤੇ ਹਮੇਸ਼ਾ ਪਾਉਂਦਾ ਰਹਿੰਦਾ ਸੀ ਤਾਂ ਕਿ ਲੋਕਾਂ ਨੂੰ ਯਕੀਨ ਆ ਸਕੇ ਕਿ ਵਾਕਈ ਇਹ ਜਿਹੜਾ ਮੁੰਡਾ ਉਹ ਪੁਲਿਸ ਦੇ ਵਿੱਚ ਹੈ, ਤਾਂ ਹੀ ਇਸ ਦੀਆਂ ਅਫਸਰਾਂ ਦੇ ਨਾਲ ਫੋਟੋਆਂ ਨੇ। ਜਿਸ ਦੇ ਚੱਲਦੇ ਇਸ ਨੌਜਵਾਨ ਨੇ ਖੁਲਾਸਾ ਕੀਤਾ ਹੈ ਕਿ ਕਿਵੇਂ ਉਸ ਨੂੰ ਪਰਚਾ ਰੱਦ ਕਰਵਾਉਣ ਦਾ ਝਾਂਸਾ ਦੇ ਕੇ ਉਸ ਦੇ ਕੋਲੋਂ ਜਿਹੜਾ ਕਿ ਲੱਖਾਂ ਰੁਪਏ ਦੀ ਠੱਗੀ ਹੋਈ। ਤਾਂ ਲੱਖਾਂ ਰੁਪਏ ਦੇ 4-5 ਲੱਖ ਰੁਪਏ ਦੇ ਵਿੱਚ ਜਿਹੜਾ ਕਿ ਇਹ ਸੌਦਾ ਕਰਦਾ ਸੀ, ਤਾਂ ਹੀ ਜਿਹੜਾ ਕਿ ਕੇਸ ਦੇ ਵਿੱਚੋਂ ਪਰਚੇ ਦੇ ਵਿੱਚ ਨਾਮ ਕਢਵਾਉਣ ਦਾ ਜਿਹੜਾ ਕਿ ਇਹ ਝਾਂਸਾ ਦਿੰਦਾ ਸੀ। ਜਿਸ ਤੋਂ ਬਾਅਦ ਨੌਜਵਾਨ ਨੇ ਇਸ ਦੀਆਂ ਸਾਰੇ ਅਫਸਰਾਂ ਦੇ ਨਾਲ ਜਿਹੜੀਆਂ ਤਸਵੀਰਾਂ ਇਸ ਦੇ ਕੋਲ ਦਿਖਾਈਆਂ ਜਾਂਦੀਆਂ ਸੀ, ਲੋਕਾਂ ਨੂੰ ਦਿਖਾ ਕੇ ਗੁੰਮਰਾਹ ਕੀਤਾ ਜਾਂਦਾ ਸੀ, ਉਹ ਤਸਵੀਰਾਂ ਵੀ ਪੇਸ਼ ਕੀਤੀਆਂ। ਤੇ ਜਦੋਂ ਇਸ ਨੌਜਵਾਨ ਨੂੰ ਪੁੱਛਿਆ ਕਿ ਤੂੰ ਅਜਿਹਾ ਕਿਉਂ ਕਰਦਾ ਸੀ, ਤਾਂ ਉਸ ਦਾ ਵੀ ਜਿਹੜਾ ਕਿ ਬਿਆਨ ਸਾਹਮਣੇ ਆਇਆ। ਬਾਕੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਜਿਹੜੀ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਠੱਗੀਆਂ ਠੋਰੀਆਂ ਦੇ ਨਿਤ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਲੋਕਾਂ ਦੇ ਉੱਤੇ ਇਸ ਕਦਰ ਜਿਹੜਾ ਕਿ ਅਸਰ ਹੁੰਦਾ ਨਜ਼ਰ ਆ ਰਿਹਾ ਹੈ ਕਿ ਕਿਸੇ ਨੂੰ ਵੀ ਕਿਸੇ ਤਰੀਕੇ ਦੇ ਨਾਲ ਜਿਹੜਾ ਕਿ ਆਪਣੇ ਝਾਂਸੇ ਦੇ ਵਿੱਚ ਲੈ ਲੈਂਦੇ ਨੇ ਅਤੇ ਫਿਰ ਠੱਗੀਆਂ ਦਾ ਸ਼ਿਕਾਰ ਬਣਾਉਂਦੇ ਨੇ। ਪਰ ਸਭ ਤੋਂ ਵੱਡੀ ਗਲਤੀ ਉਹਨਾਂ ਲੋਕਾਂ ਦੀ ਵੀ ਜਿਹੜੇ ਕਿ ਅਜਿਹੇ ਲੋਕਾਂ ਦੇ ਉੱਤੇ ਝੱਟ-ਪੱਟ ਜਿਹੜਾ ਕਿ ਵਿਸ਼ਵਾਸ ਕਰ ਲੈਂਦੇ ਨੇ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਕਿ ਨੌਕਰੀ ਦਿਵਾਉਣ ਦੇ ਨਾਮ ਦੇ ਉੱਤੇ ਝਾਂਸਾ ਦਿੱਤਾ ਜਾਂਦਾ, ਬਦਲੀ ਕਰਵਾਉਣ ਦੇ ਉੱਤੇ ਝਾਂਸਾ ਦੇ ਕੇ ਵੀ ਲੋਕਾਂ ਤੋਂ ਅਨੇਕਾਂ ਲੱਖਾਂ ਰੁਪਏ ਬਟੋਰੇ ਨੇ, ਪਰ ਫਿਰ ਵੀ ਲੋਕ ਸਮਝਣ ਦੀ ਬਜਾਏ ਅਜਿਹੇ ਠੱਗ ਲੋਕਾਂ ਦੇ ਜਿਹੜਾ ਕਿ ਅੜਿੱਕੇ ਚੜ ਜਾਂਦੇ ਨੇ। ਜਦੋਂ ਕਿ ਲਗਾਤਾਰ ਕਿਹਾ ਜਾ ਰਿਹਾ ਕਿ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾਵੇਗਾ, ਕੋਈ ਵੀ ਰਿਸ਼ਵਤਖੋਰੀ ਜਿਹੜਾ ਕਿ ਉਹ ਨਹੀਂ ਬਖਸ਼ਿਆ ਜਾਵੇਗਾ, ਤੇ ਜੇਕਰ ਤੁਹਾਨੂੰ ਕੋਈ ਪੈਸੇ ਲੈ ਕੇ ਤੁਹਾਡਾ ਕੰਮ ਕਰਵਾਉਣ ਦੀ ਗੱਲ ਕਹਿੰਦਾ ਤਾਂ ਉਸ ਦੀ ਜਿਹੜੀ ਕਿ ਰਿਪੋਰਟ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਸਾਨੂੰ ਦਿੱਤੀ ਜਾਵੇ। ਅਜਿਹਾ ਕੁਝ ਵੀ ਨਹੀਂ ਹੋ ਸਕਦਾ ਕਿ ਲੋਕ ਜਿਸ ਤਰੀਕੇ ਦੇ ਨਾਲ ਤੁਹਾਨੂੰ ਮੂਰਖ ਬਣਾ ਰਹੇ ਨੇ। ਆਓ ਦੇਖਦੇ ਹਾਂ ਵੀਡੀਓ ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
ਇਹ ਮੇਰੇ ਭਾਈ ਦਾ ਰੌਲਾ ਜਿਹਾ ਸੀਗਾ ਅਤੇ ਉਹ ਇਹ ਮੁੰਡਾ ਜਿਹੜਾ ਵਿੱਚ ਜਿਹਦੇ ਨਾਮ ਮੈਂ ਤੁਹਾਨੂੰ ਦੱਸਿਆ, ਜਿਹਦੇ ਬਾਰੇ ਤੁਹਾਨੂੰ ਦੱਸਿਆ ਮੈਂ ਅੰਮ੍ਰਿਤਪਾਲ, ਅਤੇ ਇਹਨੇ ਕਿਹਾ ਸੀ ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾ ਗਾ। ਇਹਦੇ ਸਾਨੂੰ ਬਗੈਰ ਕਿਸੇ ਨੇ ਦੱਸਿਆ ਸੀਗਾ ਵੀ ਇਹ ਮੁਲਾਜ਼ਮ ਹੈਗਾ ਅਤੇ ਸਾਨੂੰ ਤਾਂ ਵਰਦੀ 'ਚ ਪਾ ਕੇ ਮਿਲਦਾ, ਵਰਦੀ ਪਾ ਕੇ ਮਿਲਦਾ ਸੀਗਾ ਅਤੇ ਵਰਦੀ ਇਹਦੇ ਕੋਲ ਹੁੰਦੀ ਸੀਗੀ। ਅਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਿਬੇੜ ਦੂੰਗਾ, ਵੀ 5 ਲੱਖ ਰੁਪਈਆ ਇਹਨੇ ਮੰਗਿਆ ਸੀਗਾ।
ਅਤੇ ਕਰ ਕਰਾ ਕੇ ਅਸੀਂ 4.80 ਦੀ ਗੱਲ ਸਾਡੀ ਡਨ ਹੋ ਗਈ ਸੀਗੀ।
ਹੂੰ ਹੂੰ
ਅਤੇ ਅਸੀਂ ਇਹਨੂੰ ਸਾਰੀ ਅਮਾਊਂਟ ਸੀ, ਕੁਛ ਅਮਾਊਂਟ ਉਹਨੇ ਗੂਗਲ ਪੇ ਕੀਤੀ ਸੀਗੀ ਅਤੇ ਕੁਛ ਮੈਂ ਨਗਦ ਦਿੱਤੀ ਸੀ ਇਹਨੂੰ।
ਹੂੰ ਹੂੰ ਹੂੰ।
ਇੱਦਾਂ ਹੋਇਆ ਸੀ।
ਤੇ ਕੀ ਕਹਿੰਦਾ ਸੀ ਕਿ ਵੀ ਮੇਰੇ ਆਪੇ ਪਰਚਾ ਨਹੀਂ ਹੋਣ ਦਿੰਦਾ, ਕੀ ਸੀ?
ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣ ਦਿੰਦਾ ਤੁਹਾਡੇ 'ਤੇ, ਵੀ ਇੱਦਾਂ ਕਰਕੇ ਵੀ ਮੇਰੇ ਲਿੰਕ ਬਹੁਤ ਨੇ, ਕਿ ਸਾਨੂੰ ਪੁਲਿਸ ਵਾਲਿਆਂ ਦੀ ਫੋਟੋ ਦਿਖਾਉਂਦਾ ਹੁੰਦਾ ਸੀ ਪੁਲਿਸ ਵਾਲਿਆਂ ਨਾਲ।
ਅੱਛਾ। ਹਾਂ ਹਾਂ।
ਕਹਿੰਦਾ ਸੀ ਮੈਂ ਮੁਲਾਜ਼ਮ ਹਾਂ ਅਤੇ ਇੱਦਾਂ ਕਰਕੇ ਇਹਨੇ ਕਾਫੀ ਉਹਨੂੰ ਮਿਸਗਾਈਡ ਕੀਤਾ।
ਓਕੇ, ਤੇ ਕਿੱਦਾਂ ਕਿੰਨੇ ਪੈਸੇ ਤੁਸੀਂ ਕੈਸ਼ ਦਿੱਤੇ ਤੇ ਕਿੰਨੇ ਗੂਗਲ ਪੇ ਰਾਹੀਂ ਦਿੱਤੇ ਸੀ?
ਮੈਂ ਜੀ ਇਹਨੂੰ ਕੈਸ਼ ਦਿੱਤਾ 2.5 ਲੱਖ ਰੁਪਈਆ ਅਤੇ ਗੂਗਲ ਪੇ ਰਾਹੀਂ ਦਿੱਤਾ ਨੇ ਮੈਨੇ ਜਿਹੜੇ ਰਹਿ ਗਏ ਬਾਕੀ ਆਪਣਾ 2.80, 2.30, ਦੋ ਤੀਹ।
ਅੱਛਾ ਜੀ। ਹਾਂ, ਇਹ ਤੁਹਾਨੂੰ ਵੀ ਕਦੇ ਕਿਸੇ ਪੁਲਿਸ ਵਾਲੇ ਕੋਲ ਲੈ ਕੇ ਗਿਆ ਆਪਦੇ ਨਾਲ?
ਇਹ ਹੀ ਮੈਨੂੰ ਇੱਕ ਵਾਰੀ DSP ਦਫ਼ਤਰ ਲੈ ਕੇ ਗਿਆ ਸੀਗਾ ਆਪਣੇ ਦੇ ਇੱਥੇ ਗਾ, ਅਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ, ਮੈਨੂੰ ਬਾਹਰ ਬਿਠਾ ਗਿਆ ਸੀ ਇਹ।
ਹੂੰ ਹੂੰ।
ਅਤੇ ਉਸ ਟਾਈਮ ਇਹਨੂੰ ਮੈਂ 2.5 ਲੱਖ ਰੁਪਏ ਕੈਸ਼ ਦਿੱਤਾ ਸੀਗਾ ਅਤੇ ਉਦੋਂ ਹੀ ਇਹ ਅੰਦਰ ਗਿਆ ਸੀਗਾ ਅਤੇ ਮੈਨੂੰ ਤਾਂ ਬਾਹਰ ਬਿਠਾ ਗਿਆ ਸੀਗਾ, ਪਰ ਇਹ ਅੰਦਰ ਹੋ ਸਕਦਾ DSP ਸਾਹਿਬ ਨਾਲ ਮਿਲ ਕੇ ਆਇਆ ਹੋਵੇ।
ਅੱਛਾ ਜੀ। ਅੱਛਾ। ਅੱਛਾ। ਇਹ ਕੀ ਪੁਲਿਸ ਵਾਲਾ ਨਹੀਂ ਹੈਗਾ ਇਹ?
ਇਹ ਸਾਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਪੁਲਿਸ ਵਾਲੇ ਨੇ, ਸਾਨੂੰ ਤਾਂ ਇਹ ਵਰਦੀ ਪਾ ਕੇ ਮਿਲਿਆ ਸੀ।
ਅੱਛਾ, ਤੁਸੀਂ ਇਹਨੂੰ ਮਿਲੇ ਕਿੱਥੇ ਸੀ, ਕਿਸ ਤਰ੍ਹਾਂ, ਕਿਹਨੇ ਮੁਲਾਕਾਤ ਕਰਾਈ ਤੁਹਾਡੀ?
ਇਹ ਮੇਰਾ ਇੱਕ ਮਿੱਤਰ ਸੀਗਾ ਜਸਕਰਨ, ਉਹ ਸਿੰਗਿੰਗ ਦਾ ਕੰਮ ਕਰਦਾ, ਮੈਂ ਉਹਦਾ ਕੰਮ ਵਗੈਰਾ ਦੇਖਦਾ ਸਾਰਾ।
ਹਾਂ ਹਾਂ। ਹੂੰ
ਅਤੇ ਉਹਨੇ ਦੱਸਿਆ ਸੀ ਵੀ ਇੱਕ ਉਹਦਾ ਅੱਗੇ ਲਿੰਕ 'ਚ ਇੱਕ ਮੁਲਾਜ਼ਮ ਬੰਦਾ ਗਾ ਅਤੇ ਵੀ ਇਹ ਸਾਰੇ ਪਰਚੇ ਇਹਦੇ ਇਹ ਸਾਡਾ ਰੌਲਾ ਨਿਬੇੜ ਦੂਗਾ।
ਹੂੰ ਹੂੰ।
ਉਹਦਾ ਵੀ ਕੋਈ ਰੌਲਾ ਨਿਬੇੜਿਆ ਸੀ ਇਹਨੇ ਅਤੇ ਉਸ ਗਾੜੀ ਉੱਥੋਂ ਮਿਲੇ ਸੀ ਅਸੀਂ ਇਹਨੂੰ।
ਅੱਛਾ। ਹੂੰ ਹੂੰ। ਅੱਛਾ, ਕਦੇ ਤੁਹਾਨੂੰ ਪੁਲਿਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਿਸ ਵਾਲੇ ਨਾਲ ਵੀ?
ਮੁਲਾਕਾਤ ਤਾਂ ਨਹੀਂ ਕਰਾਈ, ਪਰ ਇਹਨੇ ਮੈਨੂੰ ਫੋਟੋਆਂ ਜ਼ਰੂਰ ਦਿਖਾਈਆਂ ਸੀਗੀਆਂ ਪੁਲਿਸ ਵਾਲਿਆਂ ਨਾਲ।
ਹਾਂ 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 ਹਾਂ
ਜਿਵੇਂ ਹੁਣ ਤੁਸੀਂ ਆਹ ਦੇਖ ਲਓ ਜੀ, ਇਹਦੀ ਵਰਦੀ 'ਚ ਫੋਟੋਆਂ ਨੇਗੀਆਂ, ਤੁਸੀਂ ਆਹ ਦੇਖ ਸਕਦੇ ਹੋਗੇ, ਅਸਲੇ ਨਾਲ ਫੋਟੋਆਂ ਨੇਗੀਆਂ, ਪੰਜਾਬ ਪੁਲਿਸ ਦੀ ਵਰਦੀ ਹੈ ਜੀ, ਅਸਲੇ ਨਾਲ ਫੋਟੋਆਂ ਨੇਗੀਆਂ।
ਹਾਂ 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 ਹਾਂ।
ਅਤੇ ਮੈਨੂੰ ਲੱਗਿਆ ਕਿਤੇ ਮੁਲਾਜ਼ਮ ਹੋਊਗਾ।
ਹੂੰ ਹੂੰ
ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਹੈਗੀ, ਨਹੀਂ ਮੈਨੂੰ ਕਹਿੰਦਾ ਅਲੱਗ ਅਲੱਗ ਜਗ੍ਹਾ 'ਤੇ ਡਿਊਟੀ ਹੁੰਦੀ ਹੈ ਮੇਰੀ।
ਹੂੰ ਹੂੰ ਹੂੰ।
ਅਤੇ ਕਈ ਵਾਰੀ ਇਹਨੇ ਮੈਨੂੰ ਸਾਰੇ ਸਾਰੇ ਪੁਲਿਸ ਵਾਲਿਆਂ ਨਾਲ ਫੋਟੋ ਦਿਖਾਈਆਂ ਅਤੇ ਕਹਿੰਦਾ ਕਦੇ ਕਿਸੇ ਨਾਲ ਹੁੰਦੀ ਹੈ, ਕਦੇ ਕਿਸੇ ਨਾਲ ਹੁੰਦੀ ਹੈ ਡਿਊਟੀ।
ਓਕੇ, ਹੁਣ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਅੱਛਾ, ਕੀ ਤੁਹਾਡੇ ਭਾਈ ਤੇ ਪਰਚਾ ਹੋ ਗਿਆ ਹੁਣ?
ਮੇਰੇ ਇੱਕ ਮਿੰਟ ਰੁਕੋ।
ਜਿਹੜੇ ਪਰਚੇ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਵੀ ਮੈਂ ਨਹੀਂ ਹੋਣ ਦਿੰਦਾ, ਤੁਹਾਡਾ ਸਮਝੌਤਾ ਕਰਾ ਦੋ, ਕੀ ਉਹ ਪਰਚਾ ਹੋ ਗਿਆ ਹੁਣ ਜਾਂ ਕੀ ਰੱਦ ਹੋਇਆ ਉਹ? ਵੀ ਇਹਨੇ ਸਮਝੌਤਾ ਕਰਾ ਦੇ ਵੀ ਜਿਹਦੇ ਪੈਸੇ ਲਿੱਤੇ।
ਇਹਨੇ ਤਾਂ ਸਮਝੌਤਾ ਨਹੀਂ ਕਰਾਇਆ ਜੀ, ਇਹਦਾ ਪੈਸੇ ਲੈ ਕੇ ਮੁੱਕਰੇ ਗਿਆ।
ਅੱਛਾ। ਅੱਛਾ, ਮੁੱਕਰ। ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ? ਤੁਸੀਂ ਕਿਹਾ ਵੀ ਸਾਡੇ ਪੈਸੇ ਵਾਪਸ ਦੇ?
ਨਾ ਜੀ, ਅਸੀਂ ਸਾਡੇ ਕੋਲ ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਡੇ ਭਾਈ ਵਾਲਾ।
ਫੋਨ ਵੀ ਨਹੀਂ ਚੱਕਦਾ ਹੁਣ ਤੁਹਾਡਾ?
ਇਹਦੇ ਵਿੱਚ ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਆ ਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ, ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ 'ਤੇ ਠੱਗੀ ਮਾਰਨੀ, ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ DSP ਸਾਹਿਬ ਕੋਲ, ਉਹਨਾਂ ਦੇ ਨਾਂ 'ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਘੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਿਆ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ DSP ਸਾਹਿਬ ਕੋਲ ਆਪਣੀ। ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ ਨੰਬਰ 102, ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ। ਅਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿਚਾ ਜਾਂਦੇ ਆ। ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ, ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਿਰਫ ਫੋਟੋ ਦੇ ਆਧਾਰ 'ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ, ਉਹਦੇ ਆਧਾਰ 'ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ, ਕਰੀਬੀ ਹੈ। ਦੂਸਰਾ, ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ 'ਤੇ ਫੇਵਰ ਲੈ ਰਹੇ ਹੋ ਜਾਂ ਇੱਦਾਂ ਦਾ ਕੋਈ ਕੰਮ ਕਰ ਰਹੇ ਹੋ ਤਾਂ ਆਪਣਾ ਵਾਚ ਲਓ, ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਅਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ 'ਤੇ ਕੋਈ ਵੀ ਪੈਸੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ, ਸੰਗਰੂਰ ਪੁਲਿਸ ਬਹੁਤ ਹੀ ਨੋਨ ਕਰਪਟ ਅਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਅਤੇ ਸਾਨੂੰ ਆ ਕੇ ਦੱਸਿਆ ਜਾਏ, ਸਾਨੂੰ SSP ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ, ਆਪਾਂ ਉੱਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ?
ਇਹਦੇ ਵਿੱਚ ਬਰਾਮਦਗੀ ਹੈ ਜੀ, ਇੱਕ ਪਿਸਟਲ ਹੈ ਜੀ ਅਤੇ 30,000 ਰੁਪਇਆ, ਇੱਕ ਵਰਦੀ ਹੈ ਅਤੇ ਇੱਕ ਟੀ ਸ਼ਰਟ ਹੈ ਪੁਲਿਸ ਵਾਲੀ ਜਿਹਦੇ ਪਿੱਛੇ ਪੰਜਾਬ ਪੁਲਿਸ ਲੱਗਿਆ।
ਇਹ ਵੀ ਵਰਦੀ ਇਹਦੇ ਕੋਲ ਕਿੱਥੋਂ ਆਈ ਜੀ? ਕੀ ਸੀ ਮੁਲਾਜ਼ਮ ਦੀ ਸੀ ਜਾਂ ਇਹਨੇ ਕਿੱਥੋਂ ਹਾਇਰ ਕੀਤੀ ਜਾਂ ਕਿੱਥੋਂ?
ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ, ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ, ਉੱਦਾਂ ਹੀ ਕਿਸੇ ਟੇਲਰ ਨੂੰ ਆਮ ਕੱਪੜਾ ਮਿਲ ਜਾਂਦਾ ਜੀ ਖਾਕੀ, ਉੱਦਾਂ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਹੋਏਗੀ।
ਪਰ ਜਿਹੜੀ ਟੀ-ਸ਼ਰਟ ਹੈ ਜੀ, ਇਹ 'ਤੇ ਸੇਮ ਉਹੀ ਲੋਗੋ ਹੈ ਜਿਹੜਾ ਪੁਲਿਸ ਦੇ ਵਰਦੀ ਦੇ ਉੱਤੇ ਲੱਗਿਆ ਹੁੰਦਾ ਜੀ।
ਬਿਲਕੁਲ ਜੀ, ਇਹ ਆਮ ਟੇਲਰਸ ਕੋਲ ਹੈਗਾ ਜੀ ਲੋਗੋ, ਇਹ ਕੋਈ ਕੰਟਰੋਲਡ ਨਹੀਂ ਹੈ, ਇਹ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ।
ਕੀ ਕੋਈ ਟੇਲਰ ਦੇ ਤੇ ਨਹੀਂ ਇੱਦਾਂ ਦੀ ਕੋਈ ਬਣਦੀ ਆਫੈਂਸ ਕੀ ਉਹ ਜਿਵੇਂ ਇੱਦਾਂ ਦੇ ਦਿੰਦੇ ਨੇ ਕੋਈ ਬਿਨਾਂ I card check ਕੀਤੇ ਜਾਂ ਬਿਨਾਂ ਵੈਰੀਫਾਈ ਕੀਤੇ? ਕਿਉਂਕਿ ਇੱਦਾਂ ਤਾਂ ਫਿਰ ਕੋਈ ਵੀ ਟੈਰਰਿਸਟ ਨੂੰ ਆਪਾਂ ਕਹਿ ਲਈਏ ਬੜਾਵਾ ਦੇ ਰਹੇ ਨੇ ਉਹ ਵੀ।
ਬਿਲਕੁਲ ਜੀ, ਆਪਾਂ ਦੌਰਾਨੇ ਤਫਤੀਸ਼ ਜੇ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ, ਜੇ ਤਾਂ ਉਹਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਹੈ। ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ।
ਕੀ ਰਿਮਾਂਡ ਦੇ ਵਿੱਚ ਸਾਹਮਣੇ ਆਇਆ ਜੀ, ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ, ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਹੀ ਕਿਤੇ ਖੁਰਦ ਬੁਰਦ ਇਹਦੇ ਵੱਲੋਂ ਕੀਤੇ ਗਏ?
ਨਹੀਂ, ਬਿਲਕੁਲ ਨਹੀਂ।
ਕਿਉਂਕਿ ਪਰਿਵਾਰ ਨਾਲ ਗਿਆ ਸੀ ਪੈਸੇ ਲੈ ਕੇ ਜੀ ਉਹ।
ਇਹ ਪਰਿਵਾਰ ਦਾ ਇਹ ਦੋਸ਼ ਸੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਅਤੇ ਬਾਅਦ 'ਚੋਂ ਇਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਉਣ ਦੀ ਸਾਨੂੰ ਵਿਸ਼ਵਾਸ ਦਵਾਇਆ।
ਨਹੀਂ, ਉਹ ਕਹਿ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ, ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਤੇ ਕਮਰੇ ਦੇ ਬਾਹਰ ਸਾਨੂੰ ਬਿਠਾ ਕੇ ਤੇ ਆਪ ਅੰਦਰ ਚਲਾ ਗਿਆ।
ਨਹੀਂ ਜੀ, ਇਹੋ ਜਿਹੀ
ਮੇਰੇ ਕੋਲ ਇੰਟਰਵਿਊ ਹੈ ਜਿਹਦੇ ਮੈਂ ਪਰਿਵਾਰ ਦੀ ਇੰਟਰਵਿਊ ਕੀਤੀ ਹੈ ਜੀ।
ਰਾਈਟ ਜੀ, ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ। ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ, ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ, ਭਾਵੇਂ ਨਾ ਮਿਲਦਾ ਹੋਵੇ, ਬਟ ਡਿਪਟੀ ਸਾਹਿਬ ਦਾ ਇਹਨਾਂ ਕੋਈ ਤਾਲੁਕਾਤ ਨਹੀਂ ਹੈ ਸਾਡੀ ਤਫਤੀਸ਼।
ਇਹ 'ਚ
ਹਾਂਜੀ, ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ, ਉਹ ਰੇਪ ਦੀ ਚੱਲ ਰਹੀ ਸੀ। ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤੇ ਇਹਨੇ ਮਾਰੀ ਵੀ।
ਬੋਡੀ ਐਕਸਪਲੋਇਟੇਸ਼ਨ ਦਾ ਲਿਖਿਆ ਜੀ, ਰੇਪ ਨਹੀਂ ਹੈ?
ਹਾਂਜੀ,
ਬੋਡੀ ਐਕਸਪਲੋਇਟੇਸ਼ਨ ਬਾਰੇ ਲਿਖਿਆ।
ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ, ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ, ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ।
ਉਹਦਾ ਰੇਪ ਨਹੀਂ ਸੀਗਾ?
ਹਾਂਜੀ, ਸ਼ੋਸ਼ਣ ਦੀ, basically live in relationship, live in relationship ਜੀ, ਸੈਕਸ਼ਨ 69 BNS, ਉਹਦੀ ਚੱਲ ਰਹੀ ਸੀ ਇਨਕੁਆਇਰੀ।
ਇਹ 17 ਲੱਖ ਦੇ ਵਿੱਚੋਂ ਸਿਰਫ ਸਾਡੇ 30,000 ਦੀ ਵੀ ਰਿਕਵਰੀ ਹੋਈ ਹੈ?
ਹਾਂਜੀ, ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ। ਦੂਸਰੇ ਜਿਹੜਾ ਮੁਕੱਦਮਾ, ਉਹ 'ਚ ਵੀ ਰਿਮਾਂਡ ਲਵਾਂਗੇ।
ਇਹਦੇ ਉੱਪਰ ਹੋਰ ਕਿੰਨੇ ਕੁ ਮੁਕੱਦਮੇ ਦਰਜ ਹੋਏ ਪਏ ਨੇ?
ਇਸ ਤੋਂ ਇਲਾਵਾ ਜੀ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ। ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰਗ ਪੜਤਾਲ ਜਾਂ ਤਫਤੀਸ਼ ਜਾਂ ਮੁਕੱਦਮਾ, ਉਹ ਆਪਾਂ ਪਤਾ ਕਰਾ ਰਹੇ ਹਾਂ ਜੀ।